ਲਿਆਓ ਰੱਖੜੀ ਲਿਆਓ। ਆਪਾਂ ਸਭ ਕੁਝ ਆਪ ਹੀ ਲੈ ਕੇ ਆਏ। ਲਓ ਜੀ, ਵਾਹਿਗੁਰੂ ਤੈਨੂੰ ਨਾ ਚੜ੍ਹਦੀ ਕਲਾ ਬਖਸ਼ੇ ਤੈਨੂੰ। ਹੈਂ? ਕੀ ਗੱਲ ਹੋਈ ਆ?
ਮਨ ਕਾਹਨੂੰ ਕਰਦੇ ਹੋ?
ਲੈ। ਹਜੇ ਤੇ ਖੁਸ਼ੀਆਂ ਆਉਣੀਆਂ ਮਾਤਾ ਜੇ, ਹਜੇ ਤੇ ਭੈਣ ਦਾ ਵਿਆਹ ਕਰਨਾ ਆਪਾਂ।
ਅਸੀਂ ਰਵਾਉਣ ਥੋੜਾ ਆਏ ਆਂ, ਆਪਾਂ ਤਾਂ ਖੁਸ਼ ਹੋਣ ਆਏ ਆਂ।
ਕੋ ਬਈ, ਥੱਲੇ ਚੁੱਕ ਦੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੇਰੇ ਪੁੱਤ ਦਾ ਬਹੁਤ ਬਹੁਤ ਸ਼ੁਕਰ ਹੈ।
ਮਹਾਰਾਜ ਦਾ ਸ਼ੁਕਰ ਕਰੋ। ਹਾਂਜੀ।
ਮੈਂ ਕਿਹਾ ਮੈਂ ਤਾਂ ਬਹੁਤ ਧੰਨਵਾਦ ਕਰੂੰਗੀ ਤੇ ਪੁੱਤ ਆਪਣੇ ਦਾ ਤੇ ਮੈਨੂੰ ਜਿਹੜਾ ਇੱਥੋਂ ਤੱਕ।
ਮੈਨੂੰ ਇੰਨੇ ਫਰਿੱਜ ਦਾ ਚਾਅ ਨਹੀਂ ਜਿੰਨਾ ਰੱਖੜੀ ਬੰਨ੍ਹਣ ਦਾ ਚਾਅ ਆ।
ਹੈਂ?
ਸੱਚੀ।
ਆਪ ਦੀਆਂ ਭੈਣਾਂ ਦਾ ਤੇ ਸਾਰ ਲੈਣੀ ਲੈਣੀ ਆ, ਪਰ ਉਹਨਾਂ ਭੈਣਾਂ ਦੇ ਵੀ ਸਾਰ ਲਈਏ ਕਿ ਜਿਨ੍ਹਾਂ ਭੈਣਾਂ ਦੇ ਵੀਰ ਨਹੀਂ। ਆ ਜੀ ਅੰਦਰ। ਮਾਤਾ ਕਿੱਥੇ ਆ?
ਮੰਮੀ ਆਂਦੇ ਪਏ ਜੀ।
ਕਿੱਥੇ ਹੁੰਦੇ ਪਏ?
ਉਹ ਕਿਸੇ ਦੇ ਘਰੇ ਗਏ ਸੀ।
ਚਲੋ ਠੀਕ।
ਹਾਂਜੀ।
ਤੇ ਅੱਛਾ, ਕੁਰਸੀਆਂ ਉਧਰੋਂ ਲੈਂਦੀਆਂ ਵਾ?
ਹਾਂਜੀ।
ਕੁਰਸੀਆਂ ਲੈਣ ਗਏ?
ਹਾਂਜੀ।
ਕੁਰਸੀਆਂ ਨਹੀਂ ਹੈਗੀਆਂ?
ਨਹੀਂ, ਹੈਗੀਆਂ ਸੀ ਨਾ, ਟੁੱਟ ਗਈਆਂ ਹੋਈਆਂ ਆ।
ਟੁੱਟ ਗਈਆਂ ਵਾ? ਅੱਜ ਤੇ ਫਿਰ ਵੀ ਠੰਡਾ ਵਾ ਅੱਜ। ਉਸ ਤਰ੍ਹਾਂ ਵੈਸੇ ਜਿਸ ਤਰ੍ਹਾਂ ਪਿੱਛੇ ਗਰਮੀਆਂ ਇੰਨੀਆਂ ਰਹੀਆਂ ਵਾ, ਫਿਰ ਕਿਸ ਤਰ੍ਹਾਂ ਕੋਠੇ ਤੇ ਸੌਂਦੇ ਰਹੇ, ਕਿਸ ਤਰ੍ਹਾਂ?
ਨਹੀਂ, ਨਹੀਂ, ਨੀਚੇ ਸੌਂਦੇ ਰਹੇ।
ਫਿਰ ਗਰਮੀ ਦੇ ਵਿੱਚ ਕਿਸ ਤਰ੍ਹਾਂ, ਇੰਨੀ ਗਰਮੀ ਚ ਕਿਸ ਤਰ੍ਹਾਂ? ਆ ਕੂਲਰ, ਕੂਲਰ?
ਹਾਂਜੀ, ਕੂਲਰ।
ਠੰਡਾ ਹੋ ਜਾਂਦਾ ਹੈ?
ਠੀਕ ਹੈ।
ਵੀ ਟਾਈਮ ਪਾਸ ਕਰ ਰਹੇ?
ਹਾਂਜੀ।
ਮੰਮੀ ਦਾ ਕੀ ਹਾਲ?
ਮੰਮੀ ਵੀ ਠੀਕ ਜੀ।
ਮੰਮੀ ਆਏ ਇੱਧਰ, ਰਾਸ਼ਨ ਲੈਣ ਆਏ?
ਹਾਂਜੀ।
ਰਾਸ਼ਨ ਲੈਣ ਆਏ ਸੀ, ਰਾਸ਼ਨ ਲੈਣ।
ਹਾਂਜੀ।
ਹਨਾ? ਹਾਂ।
ਹਾਂਜੀ, ਉਹਨਾਂ ਦੱਸਿਆ ਸੀ।
ਅਸੀਂ ਰੱਖੜੀ ਬਣਾਉਣ ਆਏ ਆਂ ਆਪਣੀ ਭੈਣ ਕੋਲ।
ਬਹੁਤ ਖੁਸ਼ੀ ਹੋਈ ਮੈਨੂੰ।
ਹੈਂ?
ਸੱਚੀ।
ਆ ਜਾਓ, ਆ ਜਾਓ। ਅੰਮਾ ਆ ਗਏ, ਅੰਮਾ।
ਮਸਾਂ ਹੀ ਟੱਕਰੇ ਤੁਸੀਂ, ਕੱਲ੍ਹ ਵੀ ਮੁੜ ਕੇ ਗਏ ਸੀ।
ਨਹੀਂ, ਮੈਂ ਜਦੋਂ ਫੋਨ ਕੀਤਾ, ਇਹ ਨਾ ਗਈਆਂ ਸੀ ਜੇ ਉੱਧਰ ਆ ਗੁੱਡੀਆਂ ਘਰ।
ਹਾਂ।
ਤੇ ਇਹਨਾਂ ਨੂੰ ਆਖਿਆ ਸੱਦ ਕੇ ਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੈਠੋ।
ਸਤਿ ਸ੍ਰੀ ਅਕਾਲ।
ਬੈਠੋ ਇੱਥੇ, ਬੈਠੋ ਇੱਥੇ।
ਨਹੀਂ, ਤੁਸੀਂ
ਬੈਠੋ, ਮੈਂ ਇੱਥੇ ਬਹਿਣਾ ਵਾ। ਹਾਂ।
ਪਾਣੀ ਪੀਓਗੇ, ਲੈ ਕੇ ਆਵਾਂ?
ਨਹੀਂ, ਪਾਣੀ ਨਹੀਂ ਪੁੱਤ, ਪਾਣੀ ਨਹੀਂ।
ਕਰਿਓ ਫੋਨ।
ਕਰਦਾ।
ਰੱਖੜੀ ਬਣਾਉਣੀ ਹੈ ਤੁਹਾਡੇ ਕੋਲ।
ਲਿਆਓ ਵੀ, ਲਿਆਓ ਰੱਖੜੀ ਲਿਆਓ।
ਆਓ, ਉਹਦੇ ਵਿੱਚ ਸਾਰਾ।
ਆਪਾਂ ਸਭ ਕੁਝ ਆਪ ਹੀ ਲੈ ਕੇ ਆਏ ਆਂ।
ਦੱਸ ਦਿੰਦੇ, ਮੈਂ ਰੱਖੜੀ ਖੁਦ ਲੈ ਆਂਦੀ।
ਆ ਜਾਓ। ਲਓ ਜੀ।
ਹਿੰਮਤ ਨੂੰ ਬਾਹਰ ਖਿਲਾ ਦਿਓ, ਉਹਨੂੰ ਪਤਾ ਲੱਗ ਜਾਊਗਾ।
ਲਓ ਜੀ।
ਬਹਿ ਜਾਓ, ਲਾਗੇ ਬਹਿ ਜਾਓ।
ਆ ਜਾਓ, ਆ ਜਾਓ ਭੈਣ, ਇੱਥੇ ਆਓ। ਮੈਂ ਤਾਂ ਆਪਣੀ ਭੈਣਾਂ ਕੋ ਆਇਆ ਹੈਂ,
ਹਾਂਜੀ।
ਮੈਂ ਆਪਣੀ ਮਾਂ ਕੋ ਆਇਆ ਹੈਂ।
ਹਾਂਜੀ ਭਾਜੀ।
ਮਾਂ ਤੇਰੀ ਨਾ ਆਹ ਜਿਹੜੀ ਪੌੜੀ ਹੈ ਨਾ, ਇਹ ਸਾਡੇ ਕੋਲ ਵੇਖੀ ਨਹੀਂ ਜਾਂਦੀ। ਸਾਨੂੰ ਦੁੱਖ ਹੁੰਦਾ ਇਸ ਚੀਜ਼ ਦਾ ਕਿ ਬੜੀ ਮਿਹਨਤ ਕਰਕੇ ਤੂੰ ਧੀਆਂ ਜਵਾਨ ਕੀਤੀਆਂ ਤੇ ਧੀਆਂ ਨੇ ਵੀ ਮੁੱਲ ਮੋੜਿਆ ਤੇਰਾ,
ਮੋੜਨ ਦੇ ਭਾਜੀ, ਮੋੜਨ ਵਾਕੇ।
ਹੈਨਾ?
ਚਲੋ ਬਣਾ ਲਓ।
ਆਹ ਧੀ ਨੇ ਤੇ ਬਹੁਤ ਮੋੜਿਆ ਨਾ, ਹਾਂ, ਬਹੁਤ ਮੋੜਿਆ।
ਹਾਂਜੀ।
ਲਓ ਜੀ, ਲਓ ਜੀ, ਵਾਹਿਗੁਰੂ ਤੈਨੂੰ ਨਾ ਚੜ੍ਹਦੀ ਕਲਾ ਬਖਸ਼ੇ ਤੈਨੂੰ।
ਫੋਨ
ਕੋਈ ਗੱਲ ਨਹੀਂ, ਕੋਈ ਗੱਲ ਨੀ। ਭੈਣ ਕੰਬਣ ਕਿਉਂ ਦਈ ਆ? ਬਹਿ ਜਾਓ, ਬਹਿ ਜਾਓ, ਬਹਿ ਜਾਓ।
ਮੈਂ ਬੰਨੀ।
ਇੱਕ ਮਿੰਟ, ਹੈਲੋ, ਇਹ ਨਾ ਖੋਲ। ਬਹਿ ਜਾਓ, ਬਹਿ ਜਾਓ। ਲਓ ਜੀ, ਜਿਹੜੇ ਰੰਗ ਦਾ ਸੂਟ ਉਹ ਰੰਗ ਦੀ ਬਰਫੀ ਹੈ। ਇਹ
ਚਲੋ ਇਹਨੂੰ ਪੱਲੇ ਗੱਤੇ 'ਚ ਹੀ ਰੱਖ ਲਓ, ਫਿਰ ਉਹ ਗਿਫਟ ਦੇ ਦਿਓ।
ਹਾਂਜੀ।
ਇੱਧਰ ਬੰਨ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਕੇ, ਬਹਿ ਕੇ।
ਬਹਿ ਕੇ।
ਗੰਢ ਮਾਰਨੀ ਆਉਂਦੀ? ਕਿਹੜੀ ਕਲਾਸ ਹੋ ਗਈ?
ਸੈਵਨਥ।
ਸੈਵਨਥ।
ਆ ਕਿੱਦਾਂ ਦਿਖਾ ਲੈਣਾ ਸੀ।
ਚਲੋ ਜੀ,
ਮਹਾਰਾਜ ਤੁਹਾਨੂੰ ਨਾ ਚੜ੍ਹਦੀ ਕਲਾ ਬਖਸ਼ੇ। ਲੈ ਮੈਂ ਤਾਂ ਰੋਈ ਜਾਂਦੀ ਹੈ। ਕੀ ਗੱਲ ਹੋ ਗਈ ਹੈ?
ਅੱਜ ਤੇ ਖੁਸ਼ੀ ਦਾ ਦਿਨ ਹੈ।
ਹੈਂ, ਕੀ ਗੱਲ ਹੋਈ ਆ?
ਮਨ ਕਾਹਨੂੰ ਕਰਦੇ ਹੋ?
ਲੈ ਹਜੇ ਤਾਂ ਖੁਸ਼ੀਆਂ ਆਉਣੀਆਂ ਮਾਤਾ ਜੇ, ਹਜੇ ਤੇ ਭੈਣ ਦਾ ਵਿਆਹ ਕਰਨਾ ਆਪਾਂ। ਹੈਂ,
ਰੋਣਾ ਥੋੜਾ ਪੁੱਤ, ਅਸੀਂ ਰਵਾਉਣ ਥੋੜਾ ਆਏ ਆਂ, ਆਪਾਂ ਤਾਂ ਖੁਸ਼ ਹੋਣ ਆਏ ਹਾਂ। ਹੁਣ ਤੁਹਾਨੂੰ ਮਿਲ ਗਿਆ ਰੱਖੜੀ ਦਾ ਗਿਫਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ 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 ਲੈ, ਰੋਈ ਜਾਂਦੀ ਚ, ਲੈ ਰੋਈ ਜਾਂਦੀ ਹੈ।
ਰੋਣਾ ਕਿਉਂ ਆ?
ਕੁਰਸੀ ਚੱਕਣੀ ਪਊਗੀ।
ਇੱਥੇ ਖੜੀ ਕਰ ਦੋ। ਇੱਥੇ ਆਪਾਂ ਸਾਰਿਆਂ ਨੇ ਅਨਬਾਕਸ ਕਰਨਾ, ਆਪਾਂ ਰੋ ਕੇ ਥੋੜੀ ਕਰਨਾ ਵਾ।
ਉਹ ਨਾ ਨਾ, ਅੱਗੇ ਕਰੋ, ਅੱਗੇ ਕਰੋ।
ਹੈਸ਼ ਦੇਣ ਰੋਈ ਜਾਂਦੀ ਹੈ।
ਤੇ ਲਓ ਜੀ, ਰੋਣਾ ਥੋੜ੍ਹੀ ਹੈ ਪੁੱਤ, ਹੁਣ ਤੇ ਹਜੇ ਤੇ ਖੁਸ਼ੀਆਂ ਸ਼ੁਰੂ ਹੋਣੀਆਂ ਅਜੇ। ਹੈਂ? ਆਹ ਕੁਰਸੀ ਖੜੀ ਕਰ ਦਿਓ।
ਚਲੋ ਪਾਪਾ।
ਚੁੱਕੋ ਬਈ, ਥੱਲੇ ਚੁੱਕ ਦੋ।
ਉੱਪਰ ਪੱਖਾ ਵੀ ਜੇ।
ਇਹ ਇੱਧਰ ਆ। ਬਸ ਕੇ। ਲਓ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੇਰੇ ਪੁੱਤ ਦਾ ਬਹੁਤ ਬਹੁਤ ਸ਼ੁਕਰ ਹੈ।
ਮਹਾਰਾਜ ਦਾ ਸ਼ੁਕਰ ਕਰੋ ਮਹਾਰਾਜ ਦਾ। ਹੈਂ? ਬਹਿ ਜਾਓ, ਬਹਿ ਜਾਓ।
ਠੰਡਾ ਪਾਣੀ ਪਿਆਇਆ ਜੀ।
ਹੈਂ?
ਮੈਂ ਸਾਰੇ ਵੀਰ ਭਰਾਵਾਂ ਦਾ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਵੀਰ ਭਰਾਵਾਂ ਦਾ ਧੰਨਵਾਦ ਕਰਨੀ ਆ ਜਿਨ੍ਹਾਂ ਨੇ ਸਾਨੂੰ ਅੱਜ ਠੰਡਾ ਪਾਣੀ ਦੇ ਵਿੱਚ ਪਿਆਇਆ ਆ।
ਕਿਆ ਬਾਤ ਹੈ ਜੀ। ਮਾਤਾ ਦੀ ਵੀਡੀਓ ਤੁਸੀਂ ਪਹਿਲੋਂ ਵੇਖੀ ਸੀ ਕਿ ਇਹੋ ਜਿਹੀ ਅਲਟਰਨੇਟਿਵਲੀ ਜਿਹੜੀਆਂ ਸੇਵਾਵਾਂ ਹੁੰਦੀਆਂ ਰਾਸ਼ਨ ਤੋਂ ਇਲਾਵਾ ਮੇਰੇ ਕੋਲ ਨਹੀਂ ਹੁੰਦੀਆਂ। ਪਰ ਜਦੋਂ ਘਰ ਦੇ ਹਾਲਾਤ ਵੇਖੇ ਨਾ ਕਿ 15 ਮਿੰਟ ਲੱਗ ਗਏ ਠੰਡਾ ਪਾਣੀ ਲਿਆਉਣ ਦੇ ਵਿੱਚ, ਜਦੋਂ ਅਸੀਂ ਪਿਛਲੇ ਮਹੀਨੇ ਆਏ ਸੀ ਇਹਨਾਂ ਦਾ ਕਾਰਡ ਬਣਾਉਣ, ਤੇ ਭੈਣ ਨੂੰ ਪੁੱਛਿਆ ਤੇ ਉਹ ਆਂਹਦੇ ਕਿ ਸਾਡੇ ਘਰ ਫਰਿੱਜ ਨਹੀਂ ਹੈਗੀ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਸ ਘਰ ਦੇ ਵਿੱਚ ਫਰਿੱਜ ਨਹੀਂ ਨਾ ਹੈਗੀ, ਉਹ ਸਮਝ ਲਓ ਕਿ ਉਹਦੀ ਤੁਸੀਂ ਆਪ ਹੀ ਜਾਣ ਸਕਦੇ ਜੇ ਕਿ ਉਹਨਾਂ ਦਾ ਪ੍ਰਸ਼ਾਦਾ ਪਾਣੀ ਕਿਸ ਤਰ੍ਹਾਂ ਚੱਲਦਾ ਹੋਵੇਗਾ। ਭੈਣ ਮਿਹਨਤ ਕਰਦੀ, ਬਹੁਤ ਸੋਹਣੀ ਮਿਹਨਤ ਕਰਦੀ, ਸੱਚੀ ਸੁੱਚੀ ਮਿਹਨਤ ਕਰਦੀ, ਕਿਸੇ ਤੇ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਵਾ। ਮਾਤਾ ਦਾ ਤੁਸੀਂ ਹਾਲਤ ਤੁਸੀਂ ਵੇਖ ਹੀ ਲਈ ਜੇ ਕਿ ਮਾਤਾ ਕੋਲ ਨਾ ਕੋਈ ਕੰਮ ਨਹੀਂ ਕਰ ਸਕਦਾ। ਤੇ ਇਹ ਸੇਵਾ ਵੱਲੋਂ ਇੱਕ ਮਾਤਾ ਜੀ ਨੂੰ, ਇੱਕ ਭੈਣ ਨੂੰ ਗਿਫਟ ਵਾ। ਇਹ ਇਸ ਚੀਜ਼ ਦਾ ਗਿਫਟ ਵਾ, ਇਹ ਰੱਖੜੀ ਦਾ ਗਿਫਟ ਆ। ਕਿਉਂ ਭੈਣ? ਹੈਂ? ਹਾਂ, ਇਸੇ ਕਰਕੇ ਭੈਣ ਖੁਸ਼ ਰਹਿਣਾ ਹੁਣ ਬਸ, ਠੀਕ ਹੈ ਨਾ? ਹਾਂ, ਸਾਡੇ ਵੱਲੋਂ ਛੋਟਾ ਛੋਟਾ ਜਿਹਾ ਗਿਫਟ ਵਾ। ਹੈਂ?
ਨਹੀਂ, ਬਹੁਤ ਵੱਡਾ ਹੈ, ਛੋਟਾ ਨਹੀਂ ਹੈ।
ਇਹ ਛੋਟਾ ਜਿਹਾ।
ਸਾਡੇ ਲਈ ਬਹੁਤ ਵੱਡਾ ਗਿਫਟ ਹੈ ਤੁਹਾਡਾ।
ਹਾਂ, ਚਲੋ। ਯਾਰ, ਆਹ ਸਭ ਕੁ ਕੱਢ ਲਓ। ਲਾ ਦੇ ਉਧਰ। ਲਓ ਜੀ। ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ, ਅਸੀਂ ਤੇ ਇਹੋ ਅਰਦਾਸ ਕਰਦੇ ਹਾਂ। ਮੈਨੂੰ ਬੜੀ ਖੁਸ਼ੀ ਹੋਈ ਮਾਤਾ।
ਚਲੋ।
ਹੈਂ, ਤੁਹਾਨੂੰ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਖੁਸ਼ੀ ਹੋਈ ਹੋਈ ਹੈ ਨਾ।
ਹਾਂਜੀ। ਬਹੁਤ ਬਹੁਤ ਮੈਨੂੰ ਤੁਹਾਡਾ, ਮੈਂ ਤਾਂ ਧੰਨਵਾਦ ਕਰੂੰਗੀ ਜਿਨ੍ਹਾਂ ਮੈਨੂੰ ਇੱਥੋਂ ਤੱਕ ਪਹੁੰਚਾਇਆ ਕਰਕੇ।
ਹਾਂਜੀ।
ਮੈਂ ਕਿਹਾ ਮੈਂ ਤਾਂ ਬਹੁਤ ਧੰਨਵਾਦ ਕਰੂੰਗੀ ਤੇ ਪੁੱਤ ਆਪਣੇ ਦਾ ਤੇ ਮੈਨੂੰ ਜਿਹੜਾ ਇੱਥੋਂ ਤੱਕ ਲਿਆਂਦਾ।
ਨਹੀਂ, ਨਹੀਂ, ਇੱਥੋਂ ਤੱਕ ਅਸੀਂ ਤੇ ਮਹਾਰਾਜ ਛੋਟੀ ਜਿਹੀ ਕੀ ਜਿਹੜੀ ਸੇਵਾ ਕੀਤੀ ਆ, ਤੁਸੀਂ ਤੇ ਆਪਣੀਆਂ ਧੀਆਂ ਨੂੰ ਇੰਨਾ ਪਾਲ ਪੋਸ ਕੇ ਵੱਡਾ ਕੀਤਾ ਵਾ, ਸੱਚੀ ਸੁੱਚੀ ਕਿਰਤ ਕੀਤੀ ਆ ਤੁਸੀਂ। ਬੜੇ ਔਖੇ ਟਾਈਮ ਦੇ ਵਿੱਚ ਲੰਘੇ ਜੇ। ਜੇ ਥੋੜ੍ਹਾ ਜਿਹਾ ਆਪਾਂ ਦੁੱਖ ਆਪਸ ਦੇ ਵਿੱਚ ਵੰਡ ਲਿਆ ਆਪਾਂ ਭੈਣ ਭਰਾਵਾਂ ਨੇ।
ਘਰੋਂ ਫਿਰ ਬਾਹਰਲਾ ਦਰਵਾਜ਼ਾ ਹੀ ਉਹਨਾਂ ਤੋੜਤਾ ਸਾਰਾ।
ਨਹੀਂ, ਚੋਰੀ ਕੀ ਹੋਈ ਸੀ?
ਆ ਨਾ ਸਿਲੰਡਰ ਲੈ ਚੱਲੇ ਸੀ, ਸਿਲੰਡਰ ਦੋ ਸੀ ਨਾ ਘਰੇ, ਤੇ ਇੱਕ ਭਰਿਆ ਲੈ ਗਏ ਪਹਿਲੋਂ, ਬਾਹਰਲਾ ਦਰਵਾਜ਼ਾ ਹੀ ਸਾਰਾ ਤੋੜਤਾ, ਅੰਦਰਲੇ ਵੀ ਕੁੰਡੇ ਦੇ ਪੇਚ ਖੋਲ੍ਹਤੇ। ਅੱਛਾ। ਤੇ ਉਹ ਸਾਹਮਣੇ ਆਂਟੀ ਆ, ਬੜੇ ਚੰਗੇ ਆ, ਛੋਟੀ ਜਦੋਂ ਘਰੇ ਹੋਏ ਨਾ, ਫਿਰ ਆ ਜਾਂਦੇ ਆ।
ਹਾਂ, ਹਾਂ।
ਤੇ ਮੰਮੀ ਪਤਾ ਨਹੀਂ ਕਿੱਥੇ ਗਏ ਸੀ, ਤੇ ਉਹਨਾਂ ਨੂੰ ਲੱਗਾ ਕਿ ਨਾ ਉਹ ਕਿ ਨੇਹਾ ਸਕੂਲੋਂ ਆ ਗਈ ਆ। ਤੇ ਉਹਨਾਂ ਨੇ ਕੋਠੇ ਥਾਣੀ ਵੇਖਿਆ ਤੇ ਉਹ ਕਹਿੰਦੇ ਕਿ ਇਹਨਾਂ ਦੀ ਕੁੜੀ ਨਹੀਂ ਲੱਗਦੀ ਪਈ ਵੀ। ਉਹਨਾਂ ਨੇ ਫਿਰ ਆਪਣੇ ਮੁੰਡੇ ਨੂੰ ਕਿਹਾ ਕਿ ਉਹਨਾਂ ਦੇ ਘਰੇ ਵੇਖ ਕੋਈ ਹੈਗਾ ਆ। ਤੇ ਉਹ ਮੁੰਡੇ ਨੂੰ ਪਹਿਲਾਂ ਵੇਖਿਆ ਤੇ ਉਹ ਦਰਵਾਜ਼ੇ ਪਿੱਛੇ ਲੁਕ ਗਿਆ। ਫਿਰ ਨਾ ਉਹ ਕਿ ਚੱਲਾ ਉੱਥੋਂ ਚੋਰ ਲੰਘਣ ਲੱਗਾ ਤੇ ਉਹਨਾਂ ਦੇ ਮੁੰਡੇ ਨੇ ਫੜ ਲਿਆ। ਫਿਰ ਪਹਿਲਾਂ ਸਿਲੰਡਰ ਲੈ ਗਏ ਸੀ, ਇੱਕ ਭਰਿਆ ਹੋਇਆ ਸਿਲੰਡਰ ਲੈ ਗਏ ਸੀ। ਹਾਂਜੀ, ਤੇ ਖਾਲੀ ਸਿਲੰਡਰ ਫਿਰ ਦੁਬਾਰਾ ਲੈਣ ਆਇਆ ਸੀ, ਦੋ ਸਿਲੰਡਰ ਆ ਨਾ, ਤੇ ਖਾਲੀ ਫਿਰ ਦੁਬਾਰਾ ਲੈਣ ਆਇਆ।
ਬਾਕੀ ਵਾਪਸ ਹੋ ਗਏ ਸਾਰੇ?
ਹਾਂਜੀ, ਸਿਲੰਡਰ ਦੇ ਗਏ ਸੀ। ਫਿਰ ਉਹਨਾਂ ਦੇ ਚਾਚਾ ਜੀ ਸੀ ਤੇ ਉਹਦੀ ਸਿਸਟਰ ਆਏ।
ਮੇਰੇ ਖਿਆਲ ਚ ਨਸ਼ੇੜੀ ਹੋਣਗੇ ਜੀ।
ਹਾਂਜੀ, ਨਸ਼ੇੜੀ।
ਬੜੇ ਧਿਆਨ ਨਾਲ ਭੈਣ, ਬੜੇ ਧਿਆਨ ਨਾਲ ਰਿਹਾ।
ਨਹੀਂ ਤਾਂ ਉਹ ਫਿਰ ਮੈਂ ਕੰਮ ਵਾਲਿਆਂ ਕੋਲ, ਚੰਗੇ ਵਿਚਾਰੇ ਵੀ ਪੈਸੇ ਦੇ ਦੂ ਦਿੰਦੇ ਆ, ਉਹਨਾਂ ਕੋਲ ਪੈਸੇ ਲੈ ਕੇ ਦਰਵਾਜ਼ਾ ਲਵਾਇਆ ਜੇ।
ਹਾਂ, ਹਾਂ।
ਫਿਰ ਕੰਮ ਤੋਂ ਛੁੱਟੀ ਕਰਨ ਦਾ ਵੀ ਨਹੀਂ ਸੋਚੀਦਾ ਕਿ ਉਹਨੂੰ ਪੈਸੇ ਦੇ ਦਿੰਦੇ ਆ, ਜਿੰਨੇ ਮੰਗੇ ਦੇ ਦਿੰਦੇ ਆ। 3 ਸਾਲ ਹੋ ਚੱਲੇ ਨਾ ਉੱਥੇ ਕੰਮ ਕਰਦੀ ਨੂੰ, ਤੇ ਫਿਰ ਉਹਨਾਂ ਨੂੰ ਵਿਸ਼ਵਾਸ ਹੈ ਕਿ ਕੋਈ ਨਹੀਂ, ਕੁੜੀ ਇੱਥੇ ਕੰਮ ਕਰਦੀ ਆ ਵੀ, ਤੇ ਦੇ ਦਿੰਦੇ ਜਿੰਨੇ ਮੰਗੋ।
ਤੁਹਾਨੂੰ ਤੇ ਭੈਣੇ ਦੋਵਾਂ ਜਾਣੀਆਂ ਨੂੰ, ਮਾਤਾ ਨੂੰ ਖੁਸ਼ੀ ਹੋਈ ਹੋਊ, ਮੈਨੂੰ ਬੜੀ ਖੁਸ਼ੀ ਹੋਈ, ਮੈਨੂੰ ਬਹੁਤ ਖੁਸ਼ੀ ਹੋਈ।
ਫਰਿਜ ਦਾ ਚਾਅ ਨਹੀਂ ਜਿੰਨਾ ਰੱਖੜੀ ਬੰਨ੍ਹਣ ਦਾ ਚਾਅ ਆ।
ਹੈਂ?
ਸੱਚੀ।
ਚਲੋ, ਇਹ ਇਹਨਾਂ ਭੈਣਾਂ ਦਾ, ਭੈਣੇ ਵੀਰ ਨਹੀਂ ਨਾ ਹੈਗਾ?
ਨਹੀਂ ਜੀ।
ਭੈਣਾਂ ਦਾ ਵੀਰ ਨਹੀਂ ਆ। ਤੇ ਅਸਲੀ ਵੀਰ ਤੇ ਉਹੀ ਆ ਨਾ ਕਿ ਜਿਹੜਾ ਸਮੇਂ-ਸਮੇਂ ਤੇ ਸਾਰ ਲੈਂਦੇ ਨੇ ਜਾਂ ਉਹਨਾਂ ਦਾ ਦੁੱਖ ਸੁੱਖ ਪੁੱਛਦੇ ਨੇ। ਇਸੇ ਕਰਕੇ ਆਪ ਦੀਆਂ ਭੈਣਾਂ ਦਾ ਤੇ ਸਾਰ ਲੈਣੀ ਲੈਣੀ ਆ, ਪਰ ਉਹਨਾਂ ਭੈਣਾਂ ਦੇ ਵੀ ਸਾਰ ਲਈਏ ਕਿ ਜਿਨ੍ਹਾਂ ਭੈਣਾਂ ਦੇ ਵੀਰ ਨਹੀਂ ਹੈਗੇ, ਜਿਹੜੇ ਭਰਾਵਾਂ ਨੂੰ ਲੋਚਦੀਆਂ ਨੇ। ਇਸੇ ਕਰਕੇ ਇੱਥੇ ਸੇਵਾ ਕਰਕੇ ਇਸ ਪਰਿਵਾਰ ਦੀ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਾ, ਬੜੀ ਜ਼ਿਆਦਾ ਖੁਸ਼ੀ ਹੋਈ, ਇਹਨਾਂ ਤੋਂ ਜ਼ਿਆਦਾ ਖੁਸ਼ੀ ਮੈਨੂੰ ਹੋਈ। ਇਸੇ ਕਰਕੇ ਸਾਰੀਆਂ ਤੁਹਾਡੇ ਸ਼ੇਅਰ ਦੇ ਨਾਲ ਸਾਰਾ ਕੁਝ ਹੋਇਆ ਜੇ, ਕਿਉਂਕਿ ਜੇ ਮਾਤਾ ਸੱਤੀ ਦੀ ਵੀਡੀਓ ਸ਼ੇਅਰ ਨਾ ਨਾ ਹੁੰਦੀ ਤੇ ਆਹ ਸੇਵਾ ਇਹਨਾਂ ਦੀ ਨਹੀਂ ਸੀ ਹੋਣੀ। ਇਸੇ ਕਰਕੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਤੁਸੀਂ ਇੱਕ ਵਾਰੀ ਪੁਕਾਰ ਦੇ ਉੱਤੇ ਤੁਸੀਂ ਫੁੱਲ ਚੜ੍ਹਾਏ ਤੇ ਇਸ ਪਰਿਵਾਰ ਦੀ ਬਾਂਹ ਤੁਸੀਂ ਫੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਜੀ, ਯਾਰ ਸੰਗਾਊ ਬੜੀ ਹੈ। ਹੈਂ? ਠੀਕ, ਚੰਗਾ ਭੈਣ।